ਆਹ ਤਸਵੀਰ ਦੇਖ ਲਓ, ਘਰਾਂ ਦਾ ਸੰਪਰਕ ਜਿਹੜਾ ਵਾ ਬੰਨ੍ਹ ਦੇ ਨਾਲੋਂ, ਰੋਡ ਦੇ ਨਾਲੋਂ ਟੁੱਟ ਚੁੱਕਾ ਹੈ ਤੇ ਇਹ ਤਸਵੀਰ ਹੈ, ਤੰਬੂਆਂ ਦੇ ਵਿੱਚ ਲੋਕ ਰਹਿਣ ਨੂੰ ਮਜਬੂਰ ਨੇ। ਆਹ ਛੋਟੇ ਛੋਟੇ ਬੱਚੇ ਵੇਖੋ, ਰਾਤ ਕਿੱਦਾਂ ਗੁਜ਼ਾਰਾ ਕਰਦੇ ਹੋਣਗੇ, ਕਿੱਦਾਂ ਸੌਂਦੇ ਹੋਣਗੇ। ਮਾਤਾ ਜੀ, ਪੋਤਰਾ ਤੁਹਾਡਾ ਇਹ?
ਹਾਂਜੀ।
ਕਿਹੜਾ ਘਰ ਤੁਹਾਡਾ, ਸਾਹਮਣੇ ਵਾਲਾ?
ਸਾਡਾ ਸਾਹਮਣੇ ਵਾਲਾ ਘਰ ਹੈ।
ਅੱਛਾ, ਅੱਛਾ, ਅੱਛਾ।
ਹਾਂਜੀ।
ਤੇ ਕਿੰਨਾ ਕੁ ਮੁਸ਼ਕਲ?
ਮੁਸ਼ਕਲਾਂ ਤਾਂ ਹੁਣ ਭਾਈ ਤੁਹਾਨੂੰ ਦਿਸਣ ਡਈਆਂ ਜੋ ਕੁਛ ਹੈਗਾ ਹੈ। ਹੁਣ ਇਹ ਕਿਸੇ ਦੇ ਕੀ ਵੱਸ ਦੀ ਗੱਲ ਆ।
ਜੀ, ਜੀ।
ਚਲੋ ਹੁਣ ਇੰਨਾ ਵੀ ਸਾਡੀ ਸਹਾਇਤਾ ਥੋੜ੍ਹੀ ਬਹੁਤੀ ਕਰਨ।
ਸਰਕਾਰ ਵੱਲੋਂ ਕੁਝ ਆ ਰਿਹਾ ਖਾਣ ਪੀਣ ਨੂੰ, ਰਾਸ਼ਨ ਵਗੈਰਾ?
ਜਿੰਨੇ ਆਉਂਦਾ ਹੀ ਜਾਂਦਾ ਮਾਲ ਡੰਗਰ ਵਾਸਤੇ, ਜਿੰਨਾ ਕੁ ਆਇਆ ਜਾਂਦਾ। ਅੱਛਾ। ਕਦੀ ਚੋਕਰ ਦੇ ਗਏ, ਕਦੀ ਦੇ ਗਏ, ਚਾਰ ਦੇ ਗਏ।
ਹਾਂ, ਤੁਹਾਡੇ ਕੋਲ ਡੰਗਰ ਵੀ ਕਾਫੀ ਨੇ ਜਾਪਦੇ।
ਡੰਗਰ ਵੀ ਸਾਡੇ ਕਾਫੀ ਆ, ਕੁਛ ਥੋੜ੍ਹੇ ਜਿਹੇ ਅਸੀਂ ਆਵੇ ਪਾਸੇ ਕੀਤੇ ਆ, ਇੱਥੇ ਥਾਂ ਥੋੜ੍ਹੀ ਸੀ।
ਅੱਛਾ, ਅੱਛਾ, ਅੱਛਾ।
ਹਾਂ, 10 ਕੁ ਡੰਗਰ ਅਸੀਂ ਪਾਸੇ ਵੀ ਕੀਤੇ।
10 ਡੰਗਰ ਪਾਸੇ ਵੀ ਗਏ ਆ।
ਹਾਂ।
ਇੱਥੇ ਕਿੰਨੇ ਕੁ ਤੁਹਾਡੇ ਕੋਲ?
ਸਾਡੇ ਕੋਲ ਆਵੇ ਬੱਝੇ ਪੰਜ ਛੇ ਡੰਗਰ ਇੱਥੇ ਆ।
ਪਰਿਵਾਰ 'ਚ ਕੌਣ ਕੌਣ ਹੈ?
ਅਸੀਂ ਹੈਗੇ ਆ, ਦੋ ਮੁੰਡੇ ਆ। ਅੱਛਾ। ਤੇ ਅਸੀਂ ਨੂੰਹ ਸੱਸ ਆਂ।
ਨੂੰਹ ਸੱਸ।
ਹਾਂ।
ਅੱਛਾ, ਤੇ ਇੱਥੋਂ ਮਤਲਬ ਸਾਰਾ ਫਿਰ?
ਇਹਨਾਂ ਦਾ ਦਾਦੂ ਠੀਕ ਨਹੀਂ ਨਾ, ਤੇ ਉਹ ਕੁੜੀ ਕੋਲ ਗਿਆ ਹੈ।
ਉਹ ਕੁੜੀ ਕੋਲ ਆ?
ਹਾਂਜੀ।
ਬਜ਼ੁਰਗ ਠੀਕ ਨਹੀਂ ਗਾ?
ਹਾਂ, ਸਕਿੰਟ ਪਏ ਨੇ। ਉਹ ਨਹੀਂ ਆ ਸਕਦੇ।
ਹੁਣ ਇੱਥੇ ਜਦੋਂ ਮਤਲਬ ਤੁਸੀਂ ਰਾਤ ਫਿਰ ਇੱਥੇ ਹੀ ਰਹਿੰਦੇ, ਸੌਂਦੇ?
ਇੱਥੇ ਹੀ ਰਹਿਣਾ, ਇੱਥੇ ਹੀ ਬਸ ਬਹਿਣਾ।
ਮੁਸ਼ਕਲ ਤੇ ਬੜਾ ਹੋਣਾ ਛੋਟੇ ਛੋਟੇ ਬੱਚਿਆਂ ਨਾਲ।
ਛੋਟੇ ਬੱਚੇ ਤੇ ਫਿਰ ਨਾਲ ਹੀ ਆ। ਹਾਂਜੀ।
ਹੁਣ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਤੁਹਾਨੂੰ ਆ ਰਹੀਆਂ ਨੇ?
ਮੁਸ਼ਕਲਾਂ ਤਾਂ ਹੁਣ ਸਾਰੇ ਹਰ ਇੱਕ ਸ਼ੈ ਦੀਆਂ ਆ। ਤੂੜੀ ਤਾਂ ਤੇ ਉਹ ਵੀ ਭਿੱਜਣ ਡਿਆ। ਜੋ ਵੀ ਆਪਦੇ ਆ ਤੰਬੂ ਲਾਏ ਆ, ਬੈਠੇ ਆ। ਟਾਈਮ ਪਾਸ।
ਪਿਛਲੀ ਵਾਰੀ ਵੀ ਏਦਾਂ ਹੋਇਆ ਸੀ ਨਾ?
ਹਾਂਜੀ।
ਤੇ ਆ ਫਿਰ ਘਰ ਘੁਰ ਜਾਣ ਵਾਸਤੇ ਬੇੜੀ ਵੀ ਰੱਖੀ ਜਾਪਦੀ?
ਨਹੀਂ, ਨਹੀਂ, ਉਹ ਦੂਜੇ ਘਰ ਨੇ।
ਉਹ ਦੂਜੇ ਘਰ ਠੀਕ ਆ।
ਉਹ ਮਗਰਲੇ ਤੰਬੂ ਵਾਲੇ। ਹਾਂਜੀ।
ਤੇ ਇੱਥੇ ਇੱਕ ਦੂਜੇ ਦਾ ਸਾਥ ਦਿੰਦੇ ਪੂਰਾ ਫਿਰ?
ਹਾਂ, ਪੂਰਾ, ਤੇ ਇੱਕੇ ਥਾਂ ਇਕੱਠੇ ਰਲ ਕੇ ਹੀ। ਹਾਂ। ਸੌਦਾ ਆਉਣਾ, ਉਹ ਵੀ ਅਸੀਂ ਵੰਡ ਲੈਣਾ। ਅੱਛਾ। ਜੇ ਤੂੜੀ ਆਉਣੀ, ਉਹ ਵੀ ਅਸੀਂ ਵੰਡ ਕੇ ਪਾਉਂਦੇ ਹਾਂ। ਹਾਂਜੀ।
ਸੋ ਉਹ ਦੂਰ ਤੱਕ ਤਸਵੀਰ ਦੇਖ ਲਓ ਕਿ ਆਪਾਂ ਕੁਝ ਹੋਰ ਮਾਤਾਵਾਂ ਦੇ ਨਾਲ ਗੱਲਬਾਤ ਕਰਨ ਦੀ।
ਚਲੋ ਸਹਾਇਤਾ ਚਾਹੀਦੀ ਸਾਨੂੰ ਥੋੜ੍ਹੀ ਬਹੁਤੀ, ਚਲੋ ਕੋਠੇ।
ਕਿਸ ਤਰ੍ਹਾਂ ਦੀ ਮਦਦ ਹੋਵੇ ਨਾ ਤੁਹਾਡੀ, ਥੋੜ੍ਹਾ ਦੱਸੋ ਨਾ ਥੋੜ੍ਹਾ ਵੀ ਆਹ ਸਾਨੂੰ ਚੀਜ਼ਾਂ ਦੀ ਲੋੜ ਆ।
ਸਾਨੂੰ ਆਹ ਕੋਠਿਆਂ ਦਾ ਵੀ ਥੋੜ੍ਹੀ ਖਿਆਈ ਆਉਣੀ, ਇਹਨਾਂ ਦੀ ਵੀ ਚਾਹੀਦੀ।
ਹਾਂ, ਮਤਲਬ ਹੁਣ ਕੋਠੇ ਢਹਿ
ਹੁਣ ਸਾਡੀ ਪੈਲੀ ਤੇ ਇੱਥੇ ਇਹੋ ਹੀ ਹੈ ਜਿਹੜੀ ਡੁੱਬੀ ਆ।
ਕਿੰਨੀ ਕੁ ਪੈਲੀ ਤੁਹਾਡੀ ਇਹਦੇ ਕਿੱਲਾ ਕੁ ਪੈਲੀ ਆ, ਉਹ ਵੀ ਡੁੱਬ ਗਈ?
ਸਾਡੀ ਕਿੱਲਾ ਕੁ ਪੈਲੀ ਆ। ਉਹ ਵੀ ਡੁੱਬੀ।
ਮਾਲ ਡੰਗਰ ਦੇ ਸਿਰ ਤੇ ਹੀ ਆ।
ਮਾਲ ਡੰਗਰ ਦੇ।
ਤੇ ਘਰ ਵੀ ਇਹੋ ਮਾੜਾ ਚੰਗਾ?
ਇਹੋ ਹੀ ਮਾੜਾ ਚੰਗਾ ਘਰ।
ਤੇ ਉਹ 'ਚ ਵੀ ਪਾਣੀ ਪੈ ਗਿਆ। ਸਮਾਨ ਸਮੂਨ ਤੇ ਸਾਰਾ ਡੁੱਬ ਗਿਆ ਜਾਪਦਾ?
ਡੁੱਬਾ, ਕੱਢਿਆ ਕੁਛ ਨਹੀਂ ਤੇ।
ਜੀ, ਸੋ ਸਮਾਨ ਤੁਸੀਂ ਇੱਕ ਵਾਰੀ ਫੇਰ ਤਸਵੀਰ ਦਿਖਾ ਦਿਓ ਜੀ। ਉਹ ਘਰ ਜਿਹੜਾ ਬਿਲਕੁਲ ਡੁੱਬਿਆ ਪਿਆ ਤੇ ਲੋਕ ਬੰਨ੍ਹ ਦੇ ਕਿਨਾਰੇ ਤੇ ਬੈਠੇ ਨੇ। ਇੱਧਰ ਬਾਈ ਜੀ ਮਾਲ ਡੰਗਰ ਸਾਂਭ ਰਹੇ ਨੇ। ਤੁਸੀਂ ਦੇਖ ਸਕਦੇ ਹੋ ਦੂਰ ਤੱਕ ਜਿੰਨੀਆਂ ਵੀ ਤਸਵੀਰਾਂ ਨੇ। ਆਪਾਂ ਕੋਸ਼ਿਸ਼ ਕਰਦੇ ਹਾਂ ਕੁਝ ਹੋਰ ਪਰਿਵਾਰਾਂ ਦੇ ਨਾਲ ਗੱਲਬਾਤ ਕਰਕੇ ਤੁਹਾਨੂੰ ਇਹਨਾਂ ਦੀਆਂ ਮੁਸ਼ਕਲਾਂ ਤੋਂ ਜਾਣੂ ਕਰਾਉਂਦੇ ਨੇ ਕਿ ਉਹ ਮੁਸ਼ਕਲਾਂ, ਘਰ ਛੱਡਣਾ ਜਿਹੜਾ ਵਾ ਉਹ ਜਾਨਵਰ ਵਾਸਤੇ ਬੜਾ ਔਖਾ ਹੁੰਦਾ, ਪਰ ਇਨਸਾਨ ਤਾਂ ਫਿਰ ਸਮਝ ਵਾਲਾ ਹੁੰਦਾ। ਕੱਲ੍ਹ ਗੱਲ ਕਰ ਰਹੇ ਸੀਗੇ ਆਪਾਂ ਤੇ ਇੱਕ ਬਾਈ ਨੇ ਗੱਲ ਕੀਤੀ, ਕਹਿੰਦਾ ਜਾਨਵਰ ਅਸੀਂ ਖੋਲ੍ਹ ਕੇ ਲਿਆਉਂਦੇ ਆਂ, ਪਰ ਜਦੋਂ ਜਾਨਵਰ ਬੰਨ੍ਹੀ ਦੇ ਆ ਨਾ ਲਿਆ ਕੇ, ਤੇ ਉਹ ਖੁੱਲ੍ਹ ਕੇ ਫੇਰ ਦੁਬਾਰਾ ਆਪਣੀ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਦੇ ਨੇ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਮੁਸ਼ਕਲਾਂ ਦੇ ਸਮਾਂ ਜਿਹੜਾ ਵਾ ਉਹ ਕੱਢਿਆ ਜਾ ਰਿਹਾ। ਉਹ ਸਾਹਮਣੇ ਜਿਹੜੇ ਘਰ ਆ, ਉਹ ਵੀ ਇੱਕ ਵਾਰੀ ਦਿਖਾ ਦਿਓ। ਉਹ ਵੀ ਉਹਨਾਂ ਦਾ ਸੰਪਰਕ ਜਿਹੜਾ ਵਾ ਉਹ ਵੀ ਰੋਡ ਦੇ ਨਾਲੋਂ ਬਿਲਕੁਲ ਟੁੱਟ ਚੁੱਕਾ ਹੈ। ਤੇ ਆਪਾਂ ਬਾਪੂ ਜੀ ਆ ਰਹੇ ਨੇ ਉੱਧਰੋਂ ਤੇ ਆਪਾਂ ਬਾਪੂ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ।
ਸਿਹਤਾਂ ਠੀਕ ਆ?
ਠੀਕ ਹੈ ਜੀ, ਬਹੁਤ ਵਧੀਆ।
ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਨੇ?
ਬਸ ਠੀਕ ਹੀ, ਹੁਣ ਸਭ ਕੁਛ ਹੀ ਦਿੱਤੀ ਜਾਂਦਾ, ਮਿਲਦਾ ਜਾਂਦਾ ਰਾਸ਼ਨ।
ਅੱਛਾ। ਹਾਂਜੀ। ਤੇ ਘਰ ਕਿਹੜਾ ਤੁਹਾਡਾ?
ਉਸੇ ਦਾ, ਇਹਨਾਂ ਦਾ ਜੀ।
ਅੱਛਾ, ਉਹ ਮਾਤਾ ਦੇ ਨਾਲ ਹੀ ਹੈ। ਠੀਕ, ਠੀਕ, ਠੀਕ। ਹਾਂਜੀ। ਸੋ ਇਹ ਘਰਾਂ ਦੀਆਂ ਮੁਸ਼ਕਲਾਂ ਨੇ। ਆਹ ਸਾਹਮਣੇ ਬਾਪੂ ਦਾ ਘਰ ਹੈ ਤੇ ਇੱਧਰਲੇ ਪਾਸੇ ਵੀ ਤੁਸੀਂ ਵੇਖ ਸਕਦੇ ਹੋ ਕਿ ਸਾਡੀਆਂ ਮਾਤਾਵਾਂ ਜਿਹੜੀਆਂ ਨੇ ਅੱਜ ਤੰਬੂ ਲਾ ਕੇ ਵਿਚਾਰੀਆਂ ਆਪਣਾ ਸਮਾਨ ਸਾਰਾ ਭਿੱਜਿਆ ਹੋਇਆ। ਦੇਖੋ ਆਹ ਕਿੱਦਾਂ, ਇੱਕ ਵਾਰੀ ਆਹ ਸਾਰਾ ਦਿਖਾ ਦਿਓ ਜੀ, ਚਿੱਕੜ ਹੈਗਾ ਤੇ ਰਾਤ ਦਾ ਸਮਾਂ ਜਿਹੜਾ ਕੱਟਣਾ ਕਿੰਨਾ ਔਖਾ ਹੋਊਗਾ ਇਹਨਾਂ ਵਾਸਤੇ। ਮਾਤਾ ਜੀ, ਘਰ ਕਿੱਥੇ ਤੁਹਾਡਾ? ਆਹ ਪਿੱਛੇ ਆ, ਆਹ ਜਿਹੜਾ ਡੁੱਬ ਗਿਆ।
ਹਾਂਜੀ।
ਅੱਛਾ, ਅੱਛਾ, ਅੱਛਾ। ਕੀ ਕੀ ਮੁਸ਼ਕਲਾਂ ਆ ਰਹੀਆਂ ਹੁਣ ਤੁਹਾਨੂੰ ਇੱਥੇ?
ਮੁਸ਼ਕਲਾਂ ਤੇ ਵੇਖ ਲਓ ਵੀਰ ਜੀ, ਤੁਹਾਡੇ ਸਾਹਮਣੇ ਹੀ ਆ ਵੀ ਪਾਣੀ ਦੇ ਵਿੱਚ ਸਮਾਨ ਅੰਦਰ ਬਹੁਤ ਭਿੱਜ ਰਿਹਾ। ਤੇ ਬਸ ਆਹ ਹੀ ਆ ਵੀ ਤੁਹਾਨੂੰ ਪਤਾ ਹੀ ਆ ਕਿ ਵੇਖ ਲਓ ਤੁਸੀਂ ਆਪਣੇ ਆਪ ਹੀ।
ਹੁਣ ਇੱਥੇ ਮਤਲਬ ਤੁਹਾਨੂੰ ਕੋਈ ਖਾਣ ਪੀਣ ਨੂੰ ਕੋਈ ਕਮੀ, ਕੋਈ ਚੀਜ਼ ਦੀ?
ਕਮੀਆਂ ਤੇ ਖਲੋ ਜਾਓ, ਤੁਹਾਨੂੰ ਉਹ ਮਾਤਾ ਆਣ ਕੇ ਦੱਸਦੀ ਜਿਨ੍ਹਾਂ ਦਾ ਘਰ, ਆ ਜਾਂਦੇ ਆ।
ਅੱਛਾ, ਅੱਛਾ, ਅੱਛਾ।
ਹਾਂਜੀ।
ਠੀਕ ਆ।
ਕੋਈ ਨਹੀਂ, ਮੇਰੀ ਭੈਣ ਹੀ ਉਤਰਾ, ਮੈਂ ਉਹਦੀ ਭੈਣ ਵਾਂ।
ਭੈਣ, ਅੱਛਾ, ਤੁਸੀਂ ਪਾਸਿਓਂ ਆਏ ਜੇ?
ਹਾਂ, ਪਾਸਿਓਂ ਆ ਕੇ ਇਹਨਾਂ ਦੇ ਵਿਚਾਰਿਆਂ ਦੀਆਂ ਮੁਸ਼ਕਲਾਂ ਵੀ।
ਉਹ ਅਗਲੇ ਬੰਨੇ ਤੰਬੂ ਲੱਗਾ ਉਹਨਾਂ ਦਾ?
ਨਹੀਂ, ਨਹੀਂ, ਤੰਬੂ ਨਹੀਂ ਲੱਗਾ, ਉੱਥੇ ਡੰਗਰ ਬੰਨ੍ਹੇ ਆ।
ਅੱਛਾ।
ਹਾਂ, ਮੱਝਾਂ ਬੰਨ੍ਹੀਆਂ ਤੇ ਉਹ ਲੈਣ ਗਏ ਆ ਵਿਚਾਰੇ। ਪਾਣੀ ਪੂਣੀ ਏਦਾਂ ਹੀ ਆ ਵੀ ਪੱਠਾ ਨੀਰਾ ਕੁਛ ਨਹੀਂ ਹੈਗਾ। ਹੁਣ ਵਿਚਾਰੇ ਤੂੜੀ ਦਾਣਾ ਸੁੱਟ ਕੇ ਜਾਂਦੇ ਵੀਰ।
ਜੀ।
ਹਾਂਜੀ।
ਤੇ ਰਾਤ ਵੀ ਇੱਥੇ ਹੁੰਦੇ ਆ?
ਹਾਂ, ਰਾਤ ਵੀ ਫਿਰ ਤੁਹਾਨੂੰ ਪਤਾ ਹਾਂਜੀ, ਘਰ ਤੇ ਡੁੱਬੇ ਆ।
ਐਨ ਮੂੰਹ ਕਰੋ, ਐਨ ਮੂੰਹ ਕਰੋ। ਹਾਂ।
ਹਾਂ। ਤੇ ਰਾਤ ਵੀ ਇੱਥੇ ਹੁੰਦੇ ਆ।
ਰਾਤ ਵੀ ਇੱਥੇ ਆ, ਛੋਟੇ ਛੋਟੇ ਬੱਚੇ ਵੀ ਲੱਗ ਰਹੇ ਨਾਲ।
ਬੱਚੇ ਸਾਰੇ ਵੀ ਅਸੀਂ ਪਾਸਿਓਂ ਆਣ ਕੇ ਇਹਨਾਂ ਦੀ ਮੁਸ਼ਕਲ ਹੱਲ ਕਰਨ ਡਏ ਆ।
ਨਾਲ ਮਦਦ ਕਰਾਉਣ।
ਮਦਦ ਕਰਾਉਣ ਡਏ ਆ ਵਿਚਾਰੇ। ਵੀ ਇਹ ਮੇਰੀ ਭੈਣ ਆ, ਇਹਦਾ ਵਿਚਾਰਾ ਕਾਕਾ ਜਿਹੜਾ ਨਾ ਉਹ ਠੀਕ ਜਿਹਾ ਨਹੀਂ ਆ ਤੇ ਇਹਨਾਂ ਦੇ ਵਾਸਤੇ ਅਸੀਂ ਡੰਗਰ ਮਾਲ ਵਾਸਤੇ ਦਿਨੇ ਆ ਜਾਂਦੇ ਆ ਤੇ ਸ਼ਾਮਾਂ ਨੂੰ ਅਸੀਂ ਜਾਵਾਂਗੇ ਘਰੇ।
ਤੁਹਾਡਾ ਪਿੰਡ ਕਿਹੜਾ ਹੈ?
ਪਿੰਡ ਸਾਡਾ ਸਭਰਾ ਹੈ।
ਸਭਰਾ।
ਹਾਂਜੀ, ਇਹਨਾਂ ਦਾ ਵੀ ਸਭਰਾ ਹੀ ਆ।
ਇਹ ਵੀ ਸਭਰਾ ਵਾ, ਅੱਛਾ। ਹਾਂਜੀ, ਇਹ ਬੰਨ੍ਹ ਦੇ ਅੰਦਰ ਨਹੀਂ ਤੇ ਤੁਸੀਂ ਬੰਨ੍ਹ ਦੇ ਬਾਹਰ ਜੀ?
ਬਾਹਰ ਰਹਿੰਦੇ ਆ। ਇਹ ਵੇਖੋ, ਤੁਹਾਨੂੰ ਆਪ ਹੀ ਪਤਾ ਲੱਗਣ ਡਿਆ ਕਿ ਕਿੱਡੀ ਮੁਸ਼ਕਲ ਦੇ ਨਾਲ।
ਹੁਣ ਅੰਦਰ ਹੈਗਾ ਕੋਈ ਘਰ 'ਚ ਹੋਰ?
ਨਹੀਂ, ਘਰੇ ਕੋਈ ਨਹੀਂ ਹੈਗਾ, ਸਮਾਨ ਅੰਦਰ ਭਿੱਜਣ ਡਿਆ।
ਸਮਾਨ ਭਿੱਜਣ ਡਿਆ।
ਬਹੁਤ ਸਮਾਨ ਖਰਾਬ ਹੋਣ ਡਿਆ, ਕੋਈ ਮੰਜਾ ਨਹੀਂ, ਕੁਛ ਨਹੀਂ, ਵਿਚਾਰਿਆਂ ਤੋਂ ਨਿਕਲਿਆ ਹੀ ਨਹੀਂ ਕੁਛ ਵੀ। ਹਾਂ, ਇਸ ਤਰ੍ਹਾਂ ਆਸੇ ਪਾਸਿਓਂ ਲੈ ਲੈ ਸਾਰਨ ਡਏ ਵਿਚਾਰੇ। ਹਾਂਜੀ।
ਸੋ ਕਿਤੇ ਨਾ ਕਿਤੇ ਮੁਸ਼ਕਲਾਂ ਤਾਂ ਜਿਹੜੇ ਹਾਲਾਤ ਜਿਹੜੇ ਆ ਨਾ, ਉਹ ਬਹੁਤ ਹੀ ਬਦ ਤੋਂ ਬਦਤਰ ਬਣੇ ਹੋਏ ਨੇ। ਘਰ ਛੱਡ ਕੇ ਜਾਣਾ ਜਿਹੜਾ ਵਾ, ਉਹ ਬਹੁਤ ਹੀ ਔਖਾ ਹੁੰਦਾ ਹੈ।